ਤੇਰਾਂ ਦਸੰਬਰ ਦਿਨ ਹੈਗਾ ਜੀ ਅੱਜ ਸ਼ਨੀਵਾਰ ਤੇ ਸਾਲ ਦੋ ਹਜ਼ਾਰ ਪੱਚੀ ਹੈ ਜੀ। ਤੇ ਕਾਫੀ ਟਾਈਮ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਜੀ। ਜਿੱਥੇ ਆਪਾਂ ਟੈਂਟ ਲਾਇਆ ਸੀਗਾ ਉੱਥੋਂ ਪੱਟ ਖੋਹ ਟੈਂਟ ਦੀ ਕਰਕੇ ਤੇ ਤੁਰ ਪਏ ਆ ਜੀ। ਅੱਗੇ ਆ ਕੇ ਇਧਰਲੇ ਪਾਸੇ ਗੁਰਦੁਆਰਾ ਸਾਹਿਬ ਆਇਆ ਸੀਗਾ ਜੀ, ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸਿੰਘ ਸਭਾ ਖਿਰਾੜੀ, ਖਿਰਾੜੀ ਇਸ ਪਿੰਡ ਦਾ ਨਾਮ ਹੈ ਜੀ। ਇਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ ਜੀ। ਤੇ ਸਾਈਕਲ ਆਪਾਂ ਉਹ ਸਾਹਮਣੇ ਕਰਕੇ ਲਾਤੇ ਉਧਰ ਜੀ, ਤੇ ਸੋਚਿਆ ਚਲੋ ਨਾਲੇ ਦਰਸ਼ਨ ਕਰ ਚੱਲਾਂਗੇ ਜੀ ਤੇ ਨਾਲੇ ਚਾਹ ਛਕ ਚੱਲਾਂਗੇ ਜੀ। ਤੇ ਅੰਦਰ ਜਾ ਕੇ ਇਹ ਚਾਹ ਪੁੱਛੀ ਸੀਗੀ ਤੇ ਮਾਤਾ ਜੀ ਕਹਿੰਦੇ ਤੁਸੀਂ ਬੈਠੋ ਤੇ ਚਾਹ ਆਪਾਂ ਤੁਹਾਨੂੰ ਹੁਣੇ ਹੀ ਬਣਾ ਦਿੰਦੇ ਆ ਜੀ। ਚਾਹ ਪਾਣੀ ਆਪਾਂ ਬਾਅਦ ਚ ਪੀਂਦੇ ਹਾਂ ਤੇ ਪਹਿਲਾਂ ਬਾਬਾ ਜੀ ਨਾਲ ਆਪਾਂ ਗੱਲਬਾਤ ਕਰ ਲਈਏ ਜੀ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਬੂੰਦੀ ਜ਼ਿਲ੍ਹਾ, ਇਹ ਪਿੰਡ ਵੱਜਦਾ ਖਰਾਲੀ ਫਾਟਕ ਦੇ ਨਾਂ ਤੇ ਗੁਰਦੁਆਰਾ ਸਾਹਿਬ ਬੜਾ ਦਰਬਾਰ।
ਠੀਕ ਹੈ ਜੀ। ਤੇ ਬਾਬਾ ਜੀ ਇੱਥੇ ਕਿੰਨੇ ਕੁ ਆਪਣੇ ਸਿੱਖ ਪਰਿਵਾਰ ਰਹਿੰਦੇ ਜੀ?
ਇੱਥੇ ਤਕਰੀਬਨ ਪੰਜਾਹ ਪਚਵੰਜਾ ਘਰ ਰਹਿੰਦੇ ਆ।
ਪੰਜਾਹ ਪਚਵੰਜਾ ਘਰ ਜੀ। ਤੇ ਗੁਰਦੁਆਰਾ ਸਾਹਿਬ ਫਿਰ ਸਿੱਖ ਸੰਗਤਾਂ ਵੱਲੋਂ ਬਣਾਇਆ ਗਿਆ ਜੀ?
ਬਿਲਕੁਲ, ਸਿੱਖ ਸੰਗਤਾਂ ਵੱਲੋਂ।
ਠੀਕ ਹੈ ਜੀ।
ਔਰ ਬਾਬਾ ਜੀ ਲੱਖਾ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ ਦੇ ਉਪਰਾਲਾ ਸਦਕਾ ਉਹਨਾਂ ਦੀ ਬਹੁਤ ਕਾਰ ਸੇਵਾ ਚੱਲ ਰਹੀ ਹੈ ਇਲਾਕੇ 'ਚ।
ਅੱਛਾ, ਉਹਨਾਂ ਦੀ ਸੇਵਾ ਚੱਲਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਬਾ ਆਪਾਂ ਪੰਜਾਬ ਤੋਂ ਆ ਜੀ ਜਾਂ ਇੱਥੋਂ ਹੀ ਆ ਜੀ ਲੋਕਲ ਰਹਿਣ ਵਾਲੇ?
ਨਹੀਂ ਜੀ, ਹਮ ਪੰਜਾਬ ਤੋਂ ਸਭ ਲੋਕ, ਕੋਈ ਹਰਿਆਣੇ ਤੋਂ, ਕੋਈ ਹਰਿਆਣੇ ਦੇ ਤੇ ਘੱਟ ਆ, ਇਹ ਜ਼ਿਆਦਾ ਬਠਿੰਡਾ ਵੱਲੋਂ, ਮਤਲਬ ਮਾਲਵੇ ਦੇ ਇਲਾਕੇ ਦੇ, ਅੰਮ੍ਰਿਤਸਰ ਦੇ ਇਲਾਕੇ ਦੇ, ਜਲੰਧਰ ਇਲਾਕੇ ਦੇ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ। ਤੇ ਬਾਬਾ ਜੀ ਆਪਾਂ ਕਿੱਥੋਂ ਪੰਜਾਬ ਤੋਂ?
ਹਾਂਜੀ। ਹਾਂ, ਅੰਮ੍ਰਿਤਸਰ ਖਿਆਲਾ, ਨਾਲ ਹੀ ਰਾਮ ਤੀਰਥ ਦੇ ਲਾਗੇ ਖਿਆਲਾ ਪੈਂਦਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਫਿਰ ਗੁਰਬਾਣੀ ਦੀ ਸੇਵਾ ਜੀ?
ਹਾਂਜੀ, ਬਿਲਕੁਲ।
ਰਾਗੀ ਸਾਹਿਬ ਦੀ ਜੀ?
ਨਾ ਜੀ, ਗ੍ਰੰਥੀ ਦੀ ਸੇਵਾ ਲੱਗੀ ਹੈ, ਗ੍ਰੰਥੀ ਦੀ ਸੇਵਾ ਲੱਗੀ।
ਗ੍ਰੰਥੀ ਦੀ ਸੇਵਾ ਜੀ। ਠੀਕ ਹੈ ਜੀ। ਚਲੋ ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਮਹਾਰਾਜ ਚੜ੍ਹਦੀ ਕਲਾ ਨਾਲ ਚੱਲਣਾ, ਮਹਾਰਾਜ ਸਰਬੱਤ ਦਾ ਭਲਾ ਕਰੇ।
ਬਹੁਤ ਧੰਨਵਾਦ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਆ ਤੇਰੇ ਭਾਣੇ ਸਰਬੱਤ ਦਾ ਭਲਾ।
ਅੱਜ ਦੀ ਚਾਹ ਨਾਲ ਜੀ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਤੇ ਅੱਜ ਆਪਾਂ ਜਿਹੜੀ ਜਗ੍ਹਾ ਜਾਣਾ ਹੈਗਾ ਜੀ, ਉਸ ਜਗ੍ਹਾ ਦਾ ਨਾਮ ਹੈਗਾ ਲਖੇਰੀ। ਲਖੇਰੀ ਇੱਥੋਂ ਪੰਜਾਹ ਕੁ ਕਿਲੋਮੀਟਰ ਹੈਗਾ ਤੇ ਪੰਜਾਹ ਕਿਲੋਮੀਟਰ ਲਖੇਰੀ ਚੱਲਾਂਗੇ ਜੀ। ਉਸ ਤੋਂ ਬਾਅਦ ਇੱਕ ਅੱਗੇ ਹੋਰ ਸ਼ਹਿਰ ਸੀਗਾ ਜੀ, ਉੱਥੋਂ ਤੱਕ ਆਪਾਂ ਜਾਣਾ ਹੈਗਾ ਜੀ। ਤੇ ਆਪਾਂ ਕੁੱਲ ਮਿਲਾ ਕੇ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਕਿਲੋਮੀਟਰ ਦਾ ਅੱਜ ਸਫ਼ਰ ਕਰਨਾ ਕਰਨਾ ਹੈਗਾ। ਤੇ ਬਸ ਚਾਹ ਪੀ ਲਈਏ ਜੀ ਤੇ ਤੁਰਦੇ ਹਾਂ ਫਿਰ ਅੱਗੇ ਵੱਲ ਨੂੰ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਚਾਹ ਪਾਣੀ ਵਧੀਆ ਪੀ ਕੇ ਤੁਰੇ ਸੀਗੇ ਤੇ ਲਖੇਰੀ ਆਪਾਂ ਪਹੁੰਚ ਗਏ ਹਾਂ ਜੀ। ਇਹ ਲਖੇਰੀ ਦਾ ਏਰੀਆ ਹੈਗਾ। ਚੜਾਈਆਂ ਪੈਣ ਲੱਗ ਗਈਆਂ ਹੁਣ ਲਖੇਰੀ ਦੀਆਂ। ਆਸੇ ਪਾਸੇ ਆ ਪਹਾੜ ਜੇ ਹੈਗੇ ਆ ਜੀ ਤੇ ਲੋਕਾਂ ਦੇ ਘਰ ਵੀ ਆ ਤੇ ਪਹਾੜਾਂ ਦੇ ਵਿੱਚ ਦੀ ਹੋ ਕੇ ਰਾਹ ਜਾਂਦਾ ਹੈਗਾ। ਤੇ ਫਿਰ ਇੰਨਾ ਕੁ ਲੱਗ ਗਿਆ ਆਪਣਾ ਗੇਅਰ। ਦੂਜਾ ਲੋ ਆ ਜੀ, ਤੀਜਾ ਲੋ। ਐ ਇਹਦਾ ਗਾਣੇ ਬੜੇ ਸੋਹਣੇ ਚਲਾ ਕੇ ਰੱਖਦੇ ਆ ਇਹ। ਠੀਕ ਹੈ ਜੀ, ਦੇਖਦੇ ਹਾਂ ਕਿਸੇ ਪਾਸੇ ਕੋਈ ਢਾਬਾ ਢੂਬਾ ਮਿਲਦਾ ਆਪਾਂ ਨੂੰ ਜੀ, ਮਾੜਾ ਮੋਟਾ ਕੁਝ ਖਾ ਪੀ ਲਈਏ ਤੇ ਫੇਰ ਚੱਲਾਂਗੇ ਅੱਗੇ ਵੱਲ ਨੂੰ। ਹਜੇ ਤੱਕ ਆਪਾਂ ਲਖੇਰੀ ਦੇ ਵਿੱਚ ਹੀ ਆ ਜੀ। ਇਧਰਲੇ ਪਾਸੇ ਆ ਢਾਬਾ ਆਇਆਗਾ ਜੀ ਤੇ ਢਾਬੇ ਤੇ ਲਿਖਿਆ ਹੋਇਆ ਦਾਲ ਬਾਟੀ, ਤੇ ਦਾਲ ਬਾਟੀ ਇੱਥੋਂ ਦਾ ਮਸ਼ਹੂਰ ਆ, ਰਾਜਸਥਾਨ ਦਾ ਵੀ ਤੇ ਐਮਪੀ ਦਾ ਵੀ। ਤੇ ਨਾਲੇ ਤਾਂ ਭਾਈ ਥੋੜਾ ਮੋਟਾ ਚਾਹ ਪਾਣੀ ਪੀ ਲੈਂਦੇ ਆ ਹਨਾ, ਤੇ ਮਾੜਾ ਮੋਟਾ ਕੋਈ ਖਾਣ ਪੀਣ ਨੂੰ ਹੈ ਤਾਂ ਖਾਣ ਪੀਣ ਕਰ ਲਾਂਗੇ। ਤੇ ਇੱਕ ਗੱਲ ਬਾਈ ਬਾਹਲੀ ਵੱਡੀ ਸੀਗੀ ਆਪਣੀ ਵੀ ਜਿਹੜੇ ਕੱਪੜੇ ਧੋਣ ਵਾਲੇ ਰਹਿੰਦੇ ਸੀਗੇ ਆਪਣੇ, ਬਹੁਤ ਟਾਈਮ ਦੇ ਆਪਣੇ ਕੱਪੜੇ ਪਏ ਸੀਗੇ ਤੇ ਤਕਰੀਬਨ ਤਕਰੀਬਨ ਸਾਰੇ ਹੀ ਧੋਣ ਵਾਲੇ ਸੀਗੇ।
ਪਹੁੰਚੇ ਮੰਨ ਲਏ ਹੁੰਦੇ ਆ
ਪਹੁੰਚ
ਇਹਨਾਂ ਨੂੰ ਚੰਗੀ ਤਰ੍ਹਾਂ ਕੱਲ ਰਗੜੇ ਇਹਨਾਂ ਦੇ ਕੱਲੇ ਪਹੁੰਚ ਜਾਂਦੇ।
ਹਾਂ ਹਾਂ। ਤੇ ਆਹ ਖੁੱਲਾ ਡੁੱਲਾ ਪਾਣੀ ਆਇਆ ਸੀਗਾ ਜੀ, ਵਧੀਆ ਡਿੱਗੀ ਬਣੀ ਹੋਈ ਆ, ਨਹਾ ਵੀ ਲਵਾਂਗੇ ਤੇ ਕੱਪੜੇ ਧੋਣ ਵਾਲੇ ਆਪਣੇ ਕੱਪੜੇ ਕੁੱਪੜੇ ਵੀ ਸਾਰੇ ਧੋ ਲਾਂਗੇ ਜੀ। ਉਹਦੇ ਵਾਹਵਾ ਹੀ ਕੱਪੜੇ ਪਏ ਜਿੰਨੇ ਸੀਗੇ ਆਪਣੇ ਕੋਲ, ਸਾਰੇ ਧੋਣ ਵਾਲੇ ਹੀ ਆ ਜੀ। ਤੇ ਪਹਿਲਾਂ ਚਾਹ ਪੀ ਲਈਏ ਜੀ, ਚਲੋ ਬਾਈ ਨੂੰ ਚਾਹ ਕਹੀ ਹੋਈ ਆ। ਲਓ ਦੇ ਦੋ ਚਾय ਦੇ ਦੋ ਜੀ।
एक एक दिन का दो रहते कपड़ा।
लो पहले चाय दे दो हमको जी।
दस पंद्रह दिन से चाह रहा होगा टेको।
दस पंद्रह दिन से क्या?
हाँ तुम
अरे सर हमको आठ महीना हो गया जी घूमते घूमते। लो जी।
आठ ले पानी यार टंकी भरी है ना।
ਪੀ ਪੀ ਉਹਦਾ ਵੀ ਠੰਡੀ ਹੋਊਗੀ ਆ ਜਾਂਦੇ ਤੇ।
ਜਿਵੇਂ ਆਪਾਂ ਪਿੱਛੇ ਗੱਲ ਕੀਤੀ ਸੀ ਵੀ ਭਾਈ ਹਰੇਕ ਹੋਟਲ ਦੇ ਬਾਹਰ ਲਿਖਿਆ ਹੁੰਦਾ ਦਾਲ ਬਾਟੀ, ਤੇ ਖਾਣ ਨੂੰ ਵੀ ਦਾਲ ਬਾਟੀ ਮਿਲੇਗਾ। ਰੋਟੀ ਰਾਟੀ ਇੱਥੇ ਘੱਟ ਹੀ ਬਣਾਉਂਦੇ ਆ ਇਸ ਏਰੀਏ 'ਚ, ਜ਼ਿਆਦਾਤਰ ਇਹਨਾਂ ਦੀ ਫੇਮਸ ਦਾਲ ਬਾਟੀ ਆ ਤੇ ਆਹੀ ਖਾਣੀ ਪਊਗੀ। ਵੈਸੇ ਇਹ ਵੀ ਵਧੀਆ ਹੁੰਦੀ ਆ, ਰੋਟੀ ਵਾਲਾ ਸਵਾਦ ਹੀ ਹੁੰਦਾ ਇਹ 'ਚ ਵੀ, ਪਰ ਇਹਨੂੰ ਖਾਣੇ ਹੱਥਾਂ ਨਾਲ ਪੈਂਦਾ ਗਾ। ਦਾਲ ਬਾਟੀ ਆਪਾਂ ਖਾ ਲਈ ਆ ਜੀ, ਤੇ ਕੱਪੜੇ ਕੁੱਪੜੇ ਭਾਈ ਸਾਰੇ ਆਪਾਂ ਜਿੰਨੇ ਸੀਗੇ ਧੋਣ ਵਾਲੇ ਸਾਰੇ ਧੋ ਲਏ ਆ ਜੀ, ਵੀ ਘਰ ਤੱਕ ਹੁਣ ਆਪਾਂ ਨੂੰ ਲੋੜ ਨਹੀਂ ਪੈਂਦੀ। ਕੱਪੜੇ ਵੀ ਧੋ ਲਏ ਸਾਰੇ ਜੀ, ਨਹਾ ਵੀ ਲਏ ਆ। ਤੇ ਕੱਪੜੇ ਆਪਣੇ ਬਾਹਲੇ ਦਿਨਾਂ ਦੇ ਪਏ ਹੋਏ ਸੀਗੇ, ਕਿਉਂਕਿ ਪਿੱਛੇ ਕੱਪੜੇ ਧੋਣ ਨੂੰ ਕੋਈ ਜਗ੍ਹਾ ਨਹੀਂ ਮਿਲੀ ਸੀਗੀ। ਹਜੂਰ ਸਾਹਿਬ ਦੇ ਆਪਣੇ ਕੱਪੜੇ ਧੋਤੇ ਹੋਏ ਆ ਜੀ, ਉੱਥੇ ਵੀ ਮਾੜੇ ਮੋਟੇ ਧੋਤੇ ਸੀਗੇ, ਕੋਈ ਜ਼ਿਆਦਾ ਨਹੀਂ ਧੋਤੇ ਸੀਗੇ। ਤੇ ਉਸ ਤੋਂ ਬਾਅਦ ਅੱਗੇ ਕੋਈ ਸਬੱਬ ਜਿਹਾ ਨਹੀਂ ਬਣਿਆ, ਨਾ ਹੀ ਕੋਈ ਧੋਣ ਵਾਲੀ ਜਗ੍ਹਾ ਆਈ ਆ ਜੀ। ਤੇ ਹੁਣ ਇੱਥੇ ਵਧੀਆ ਖੁੱਲ੍ਹਾ ਜਿਹਾ ਪਾਣੀ ਸੀਗਾ, ਤੇ ਨਾਲੇ ਕੱਪੜੇ ਕੁੱਪੜੇ ਧੋ ਲਏ ਤੇ ਨਾਲੇ ਨਹਾ ਲਏ ਆ ਜੀ। ਜੇ ਕੋਈ ਟਰੈਵਲ ਵਾਲੀ ਗੱਲ ਕਰੀਏ ਵੀ ਮਤਲਬ ਕਿ ਟਰੈਵਲ ਵਾਲਾ ਬੰਦਾ ਕਿੱਥੇ ਨਹਾ ਧੋ ਸਕਦਾ ਹਨਾ, ਜਾਂ ਤਾਂ ਪੈਟਰੋਲ ਪੰਪ ਹੁੰਦਾ ਗਾ ਤੇ ਜਾਂ ਇੱਦਾਂ ਦੇ ਢਾਬੇ ਮਿਲ ਜਾਂਦੇ ਕਦੇ ਕਦਾਈ। ਢਾਬਿਆਂ 'ਤੇ ਬੰਦਾ ਆਪਦੇ ਕੱਪੜੇ ਕੁੱਪੜੇ ਧੋ ਸਕਦਾ ਗਾ ਤੇ ਨਹਾ ਸਕਦਾ ਗਾ, ਨਾਲੇ ਖਾਣਾ ਪੀਣਾ ਹੋ ਜਾਂਦਾ। ਜਿੰਨੇ ਕੁ ਟਾਈਮ ਨੂੰ ਖਾਣਾ ਪੀਣਾ ਬਣਦਾ, ਲਾਉਂਦੇ ਆ ਰੋਟੀ ਪਾਣੀ, ਓਨੇ ਨੂੰ ਬੰਦਾ ਨਹਾ ਨੂਹ ਲੈਂਦਾ ਗਾ ਤੇ ਬਸ ਐਂ ਚੱਲ ਪੈਂਦਾ ਤੋਰੀ ਫੁਲਕਾ ਬੰਦੇ ਦਾ ਜੀ। ਤੇ ਹੁਣ ਪਾਵਰ ਬੈਂਕ ਲਾ ਲਈਏ ਚਾਰਜ ਤੋਂ ਜੀ, ਆ ਫੋਨ ਫਾਨ ਆਪਾਂ ਚਾਰਜ ਕਰ ਲਿਆ ਤੇ ਸਾਈਕਲ ਵੀ ਬਿਲਕੁਲ ਆਪਣੇ ਰੈਡੀ ਆ ਜੀ। ਤੇ ਹੁਣ ਬਸ ਤੁਰਨ ਦੀ ਦੇਰੀ ਆ ਇਕੱਲੀ। ਤੇ ਰੋਡ ਵੀ ਇਹ ਬੜਾ ਚੱਲਦਾ ਗਾ ਜੀ, ਤੇ ਰੋਡ ਤੇ ਹੈ ਵੀ ਸਾਰੇ ਟਰੱਕ ਇੱਥੇ, ਧੂੜ ਘਣ ਬੜਾ ਹੁੰਦਾ ਗਾ ਜੀ, ਕਿਉਂਕਿ ਵੱਡੇ ਵੱਡੇ ਟਰੱਕ ਚੱਲਦੇ ਆ। ਤੇ ਰੋਡ ਵੀ ਥੋੜ੍ਹਾ ਜਿਹਾ ਠੀਕ ਠਾਕ ਜਿਹਾ ਗਾ, ਟੁੱਟਿਆ ਭੱਜਿਆ ਰੋਡ ਆ। ਤੇ ਆਸੇ ਪਾਸੇ ਦੀ ਪਹਾੜਾਂ ਦੀ ਸੁੰਦਰਤਾ ਸੋਹਣੀ ਆ, ਹਰੇ ਭਰੇ ਪਹਾੜ ਆ ਬਿਲਕੁਲ। ਜਿਵੇਂ ਰਾਜਸਥਾਨ 'ਚ ਇਕੱਲੇ ਆਪਾਂ ਟਿੱਬੇ ਹੀ ਸੁਣੇ ਸੀਗੇ, ਪਰ ਟਿੱਬਿਆਂ ਨੂੰ ਛੱਡ ਕੇ ਪਹਾੜ ਵਾਲੇ ਏਰੀਏ ਵੀ ਹੈਗੇ ਆ ਜੀ ਰਾਜਸਥਾਨ ਦੇ ਵਿੱਚ। ਜਿਵੇਂ ਆਹ ਹੈਗੇ ਆ, ਆਹ ਪੂਰੇ ਹਰੇ ਭਰੇ ਪਹਾੜ ਆ। ਤੇ ਹੁਣ ਬਾਹਲਾ ਸਮਾਂ ਨਾ ਇੱਥੇ ਖਰਾਬ ਕਰੀਏ ਆਪਾਂ, ਅੱਗੇ ਆਪਾਂ ਨੂੰ ਟਾਈਮ ਇੱਥੇ ਜ਼ਿਆਦਾ ਹੋ ਗਿਆ ਜੀ। ਤੇ ਹੁਣ ਵੱਧਦੇ ਹਾਂ ਅੱਗੇ ਵੱਲ ਨੂੰ, ਦੇਖਦੇ ਹਾਂ ਕਿੰਨਾ ਕੁ ਆਪਣਾ ਇੱਥੋਂ ਸਫ਼ਰ ਨਿਕਲਦਾ ਗਾ ਜੀ।
ਪੰਜ ਛੇ ਕਿਲੋਮੀਟਰ ਆਪਾਂ ਅੱਗੇ ਆਏ ਆ ਜੀ ਉਸ ਢਾਬੇ ਤੋਂ, ਤੇ ਰਾਹ ਬੜਾ ਸੋਹਣਾ ਬਣ ਗਿਆ ਗਾ। ਸੋਹਣਾ ਬਣਨ ਦਾ ਮਤਲਬ ਭਾਈ ਦੋਨਾਂ ਪਾਸੇ ਪਹਾੜ ਆ ਗਏ ਆ, ਖੱਬੀ ਸਾਈਡ ਵੀ ਪਹਾੜ ਆ ਤੇ ਸੱਜੀ ਸਾਈਡ ਵੀ ਪਹਾੜ ਆ, ਤੇ ਵਿੱਚ ਦੀ ਇੱਕ ਰੋਡ ਜਾਂਦਾ ਗਾ, ਤੇ ਜਿਹੜਾ ਬੜਾ ਸੋਹਣਾ ਰੋਡ ਆ ਜੀ। ਰੋਡ ਇਹ ਚੱਲਦਾ ਹੀ ਰਹਿੰਦਾ ਗਾ, ਟਰੱਕ ਟਰੁੱਕ ਕਾਫੀ ਹੈਗੇ ਇੱਥੇ। ਤੇ ਆਪਾਂ ਨੂੰ ਪਿੱਛੇ ਕਿਸੇ ਨੇ ਕਿਹਾ ਸੀਗਾ ਭਾਈ, ਕਹਿੰਦੇ ਰਾਤ ਰੂਤ ਨੂੰ ਤੁਸੀਂ ਇਹ ਸਫ਼ਰ ਕਰਨਾ ਤੇ ਇਸ ਰੋਡ ਤੇ ਸਫ਼ਰ ਰਾਤ ਨੂੰ ਨਾ ਹੀ ਕਰਿਓ ਕਹਿੰਦੇ। ਰੋਡ ਤੇ ਸਫ਼ਰ ਕਰਨ ਨੂੰ ਆਪਾਂ ਤਾਂ ਮਨਾ ਕੀਤਾ ਸੀਗਾ ਜੀ, ਕਿਉਂਕਿ ਇਸ ਰੋਡ ਤੇ ਚੜ੍ਹਾਈਆਂ ਵੀ ਆਉਣਗੀਆਂ ਤੇ ਰੋਡ ਵੀ ਸਾਰਾ ਜਿਹੜਾ ਸੁੰਨਾ ਜਾਗਾ। ਊਂ ਚੱਲਦਾ ਰੋਡ ਜ਼ਰੂਰ ਆ, ਪਰ ਆਸੇ-ਪਾਸੇ ਕੁਛ ਵੀ ਹੈ ਨਹੀਂਗਾ, ਨਾ ਕੋਈ ਦੁਕਾਨ ਆਉਣੀ ਆ ਨਾ ਕੁਛ ਆਉਣਾਗਾ, ਐਦਾਂ ਹੀ ਜੰਗਲ ਜਾਗਾ। ਤੇ ਆਪਾਂ ਜਲਦੀ ਜਲਦੀ ਪਹੁੰਚੀਏ ਕਿਸੇ ਥਾਂ ਟਿਕਾਣੇ ਤੇ ਜੀ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਰਹਿਣ ਵਾਲਾ ਬਸੇਰਾ ਦੇਖ ਕੇ ਤੇ ਟਾਈਮ ਨਾਲ ਲਾ ਲਈਏ ਆਪਣਾ ਟੈਂਟ। ਆ ਖਤਰਨਾਕ ਹੀ ਆ ਕੰਮ ਜੇ ਆਪਾਂ ਇਸ ਰੋਡ ਤੇ ਰਾਤ ਨੂੰ ਸਫ਼ਰ ਕਰਾਂਗੇ ਤਾਂ। ਨਹਾਏ ਸੀਗੇ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀਗੀ, ਚੱਲੀ ਤਾਂ ਕੀ ਜਾਂਦੀ ਸੀ ਪਰ ਲੱਗੀ ਜਾਂਦੀ ਸੀ ਠੰਡੀ ਠੰਡੀ ਹਵਾ। ਇਸੇ ਕਰਕੇ ਭਾਈ ਆਪਾਂ ਟਾਈਮ ਨਾਲ ਚਾੜ੍ਹ ਲਿਆ ਫਿਰ ਕੋਟ। ਤੇ ਦੇਖਦੇ ਹਾਂ ਕਿੰਨਾ ਕੁ ਚਿਰ ਆਪਾਂ ਸਫ਼ਰ ਕਰਦੇ ਹਾਂ ਇਸ ਰੋਡ ਦੇ ਉੱਪਰ, ਤੇ ਜਿੱਥੇ ਕੋਈ ਰਹਿਣ ਵਾਸਤੇ ਵਧੀਆ ਜਗ੍ਹਾ ਮਿਲ ਗਈ ਤੇ ਉੱਥੇ ਲਾ ਕੇ ਟੈਂਟ ਪੈ ਜਾਂਗੇ ਜੀ। ਆਹ ਰੌਲੇ ਰੱਪੇ ਵਾਲਾ ਪੂਰਾ ਰੋਡ, ਕਿਉਂਕਿ ਟਾਇਰਾਂ ਦੀਆਂ ਆਵਾਜ਼ਾਂ ਹੀ ਸੁਣਦੀਆਂ ਗੱਲੀਆਂ, ਹੋਰ ਤਾਂ ਆਸੇ-ਪਾਸੇ ਕੁਛ ਨਹੀਂ ਆ। ਦੁਰਘਟਨਾ ਸੰਬੰਧੀ ਖੇਤਰ, ਕਿਰਪਿਆ ਧੀਰੇ ਚਲੇ। ਠੀਕ ਹੈ ਜੀ, ਇਹ ਸਾਡਾ ਸਾਈਕਲ ਉਹੀ ਧੀਰੇ ਧੀਰੇ ਚੱਲਦਾ ਹੈਗਾ ਤੇ ਅਸੀਂ ਆਪ ਵੀ ਧੀਰੇ ਧੀਰੇ ਹੀ ਆ, ਬੜੇ ਤੇਜ਼ ਚੱਲਣ ਵਾਲੇ ਆਪਾਂ ਵੀ ਹੈ ਨਹੀਂਗੇ। ਮੌਸਮ ਬੜਾ ਸੋਹਣਾ ਹੋ ਗਿਆ ਜੀ, ਤੇ ਪਹਾੜਾਂ ਦਾ ਜਿਹੜਾ ਡੁੱਬਦਾ ਸੂਰਜ ਹੁੰਦਾਗਾ ਉਹਦੀ ਵੀ ਕਿਆ ਗੱਲਬਾਤ ਹੀ ਹੁੰਦੀ ਆ। ਸਾਹਮਣੇ ਸੂਰਜ ਦੀ ਲਾਲੀ ਤੇ ਬੜੀ ਸੋਹਣੀ ਲੱਗਦੀ ਹੈ ਜੀ। ਤੇ ਥੱਲੇ ਇਧਰਲੇ ਪਾਸੇ ਆ ਰੋਡ ਜਾਂਦਾਗਾ ਜੀ ਇੱਕ, ਰੋਡ ਤਾਂ ਨਹੀਂ ਸੜਕ ਹੀ ਆ, ਇੰਦਰੀਆ ਇੱਕ ਨਦੀ ਆ ਜੀ ਇੱਥੇ, ਲੇਕ ਜੀ ਬਣੀ ਹੋਈ ਆ, ਇੰਦਰੀਆ ਲੇਕ। ਤੇ ਉਹ ਕਹਿੰਦੇ ਪਹਾੜਾਂ ਦੇ ਵਿੱਚ ਬਿਲਕੁਲ ਬਣੀ ਹੋਈ ਆ, ਤੇ ਉਹਦਾ ਵੀ ਮਾਹੌਲ ਦੇਖਣ ਵਾਲਾ ਕਹਿੰਦੇ ਬਹੁਤ ਸੋਹਣੀ ਆ। ਤੇ ਹੁਣ ਆਪਾਂ ਉੱਧਰ ਜਾ ਨਹੀਂ ਸਕਦੇ ਕਿਉਂਕਿ ਬਾਈ ਹਨੇਰਾ ਹੋ ਗਿਆ, ਤੇ ਇੱਕ ਰਾਹ ਇਦਾਂ ਦਾ ਗਾ, ਤੇ ਉੱਧਰ ਗਏ ਤਾਂ ਹਨੇਰਾ ਹੋ ਜਾਊਗਾ, ਤੇ ਇੱਧਰ ਜਾਣ ਤੇ ਆਪਾਂ ਨੂੰ ਕੋਈ ਰਹਿਣ ਲਈ ਜਗ੍ਹਾ ਮਿਲ ਜੂਗੀ ਜੀ। ਉੱਧਰ ਕੁਝ ਨਹੀਂ ਮਿਲਣਾ, ਉਹ ਇਕੱਲਾ ਰਾਹ ਲੇਕ ਵਾਸਤੇ ਬਣਾਇਆ ਹੋਇਆ ਹੈਗਾ ਜੀ।
ਤੇ ਹਜੇ ਤੱਕ ਤਾਂ ਕੋਈ ਡਰ ਨਹੀਂ ਆ ਜੀ, ਜਿਵੇਂ ਜਿਵੇਂ ਹਨੇਰਾ ਹੋਣ ਲੱਗ ਗਿਆ ਉਵੇਂ ਉਵੇਂ ਡਰ ਆਪਣਾ ਵੱਧਦਾ ਜਾਊਗਾ ਜੀ। ਵੈਸੇ ਆਪਾਂ ਨੂੰ ਕਿਆ ਕਹਿੰਦੇ, ਡਰਨ ਵਾਲੀ ਤਾਂ ਕੋਈ ਗੱਲ ਨਹੀਂ ਆ ਇਸ ਦੇ ਉੱਪਰ, ਰੋਡ ਚੱਲਦਾ ਰਹਿੰਦਾ ਕਹਿੰਦੇ। ਵੈਸੇ ਭਾਈ ਕਹਿੰਦਾ ਰਾਤ ਨੂੰ ਇੱਥੇ ਲਾਈਟਾਂ ਲੂਟਾਂ ਨਹੀਂ ਹੁੰਦੀਆਂ, ਤਾਂ ਕਰਕੇ ਥੋੜਾ ਜਿਹਾ ਉਹ ਹੁੰਦਾ ਗਾ। ਤੇ ਸਾਹਮਣੇ ਪਹਾੜ ਬੜਾ ਸੋਹਣਾ ਹੈਗਾ ਜੀ, ਤੇ ਥੱਲੇ ਪਹਾੜ ਦੇ ਹਰਿਆਲੀ ਹਰਿਆਲੀ ਭਰੇ ਦਰਖਤ ਲੱਗੇ ਹੋਏ ਆ ਜੀ। ਤੇ ਸਾਹਮਣੇ ਆਸੇ-ਪਾਸੇ ਜਿੰਨਾ ਦੇਖਾਂਗੇ ਸਾਰੇ ਪਹਾੜ ਹੀ ਪਹਾੜ ਆ। ਮੈਂ ਕਿਹਾ ਜੀ ਰਾਹ ਤੋਂ ਜਾਣ ਤੋਂ ਚਿੱਤ ਹੀ ਨਹੀਂ ਕਰਦਾ, ਕਿਉਂਕਿ ਰਾਹ ਹੀ ਇੰਨਾ ਸੋਹਣਾ ਤੇ ਆਸੇ-ਪਾਸੇ ਦਾ ਮਾਹੌਲ ਵੀ ਬਹੁਤ ਸੋਹਣਾ ਹੈਗਾ। ਇਧਰਲੇ ਪਾਸੇ ਕਿਲ੍ਹਾ ਬਣਿਆ ਹੋਇਆ ਹੈਗਾ ਜੀ ਕੋਈ, ਤੇ ਜੋ ਅੱਜ ਕੱਲ੍ਹ ਬੰਦ ਆ। ਵੈਸੇ ਤਾਂ ਕੋਈ ਵੀ ਕਿਲ੍ਹਾ ਹੁੰਦਾ ਟੂਰਿਸਟ ਪਲੇਸ ਲਈ ਖੁੱਲ੍ਹਿਆ ਹੁੰਦਾ ਹੈਗਾ, ਪਰ ਇਹ ਕਿਲ੍ਹਾ ਬੰਦ ਆ, ਇਹਦੇ ਵਿੱਚ ਕੋਈ ਜਾਂਦਾ ਆਉਂਦਾ ਨਹੀਂ ਗਾ। ਤੇ ਜੇ ਇਧਰਲੇ ਪਾਸੇ ਮਾੜੀ ਜਿਹੀ ਝਾਤ ਮਾਰੀ ਤੇ ਇਧਰਲਾ ਮਾਹੌਲ ਵੀ ਬਹੁਤ ਹੀ ਸੋਹਣਾ ਹੈਗਾ ਜੀ। ਸਰੋਂ ਦੇ ਫੁੱਲ ਖਿੜੇ ਹੋਏ ਆ ਜੀ। ਤੇ ਇਧਰਲੇ ਪਾਸੇ ਵੀ ਉਹ ਪੁਰਾਣੇ ਜਿਹੇ ਘਰ ਹੈਗੇ ਆ, ਆਹ ਵਾਲਾ ਜੀ। ਇਹ ਵੀ ਬਾਈ ਕਿਸੇ ਕੁਦਰਤ ਤੋਂ ਘੱਟ ਨਹੀਂ ਆ ਹਨਾ। ਜਿੰਨਾ ਸੋਹਣਾ ਇਲਾਕਾ ਗਾ ਤੇ ਓਨੇ ਹੀ ਸੋਹਣੇ ਬਾਈ ਇੱਥੇ ਦੇਖਣ ਵਾਲੀਆਂ ਚੀਜ਼ਾਂ ਵੀ ਬਹੁਤ ਨੇ। ਜਿਵੇਂ ਆਹ ਕਿਲ੍ਹਾ ਦਿਖ ਗਿਆ ਹਨਾ ਵੀ ਜਿਹੜਾ ਬੰਦ ਹੀ ਪਿਆ ਗਾ, ਆਸੇ-ਪਾਸੇ ਦੇ ਪਹਾੜ ਆ ਤੇ ਵਿੱਚ ਸਰੋਂ ਦੀ ਖੇਤੀ ਆ ਜੀ। ਬਹੁਤ ਸੋਹਣਾ ਮਾਹੌਲ ਆ। ਜਾਣ ਨੂੰ ਚਿੱਤ ਨਹੀਂ ਕਰਦਾ, ਵੈਸੇ ਮਜਬੂਰੀ ਆ ਜੀ ਆਪਣੀ, ਜਾਣਾ ਹੀ ਪੈਣਾ ਹੈਗਾ ਆਪਾਂ ਨੂੰ, ਕਿਉਂਕਿ ਇੱਥੇ ਕੋਈ ਰਹਿਣ ਲਈ ਜਗ੍ਹਾ ਹੈ ਨਹੀਂ ਗੀ। ਜਿਹੜੀ ਰਹਿਣ ਲਈ ਜਗ੍ਹਾ ਮਿਲੂਗੀ ਆਪਾਂ ਨੂੰ ਕਿਤੇ ਅੱਗੇ ਪਾਸੇ ਜਾ ਕੇ ਮਿਲੂਗੀ ਜੀ। ਤੇ ਲੋਕੇਸ਼ਨ ਬੜੀ ਸੋਹਣੀ ਸੀਗੀ ਜੀ, ਜਿਹੜੀ ਜਗ੍ਹਾ ਤੇ ਆ ਬਣਿਆ ਹੋਇਆ ਹੈਗਾ ਜੀ ਕਿਲ੍ਹਾ। ਤੇ ਇਧਰਲੇ ਪਾਸੇ ਲੋਕ ਉੱਪਰ ਵੀ ਜਾਂਦੇ ਆ, ਉਹ ਤੇ ਸਾਹਮਣੇ ਮਸਜਿਦ ਬਣੀ ਹੋਈ ਆ ਤੇ ਉਹ ਬਾਈ ਉੱਥੋਂ ਹੀ ਆ ਰਹੇ ਆ। ਤੇ ਕਿਲ੍ਹਾ ਦੇਖਣ ਨੂੰ ਬੜੀ ਸੋਹਣੀ ਜਗ੍ਹਾ ਤੇ ਬਣਿਆ ਹੋਇਆ ਹੈਗਾ, ਬਿਲਕੁਲ ਪਹਾੜ ਦੇ ਉੱਪਰ ਬਣਾਇਆ ਹੋਇਆ ਹੈਗਾ ਜੀ। ਤੇ ਚਲੋ ਵਧੀਆ ਅੱਗੇ ਵੱਲ ਨੂੰ, ਕਿ ਇਸ ਤੋਂ ਪਹਿਲਾਂ ਹਨੇਰਾ ਹੋ ਜੇ ਤੇ ਗਾਹਾਂ ਕੁਝ ਦਿਖੇ ਨਾ, ਉਸ ਤੋਂ ਵਧੀਆ ਆਪਾਂ ਪਹਿਲਾਂ ਅੱਗੇ ਚੱਲ ਹੀ ਪਈਏ ਜੀ।
ਇਧਰਲੇ ਪਾਸੇ ਜੀ ਆਹ ਪਾਣੀ ਆਉਂਦਾਗਾ, ਸ਼ਾਇਦ ਇਹ ਪਾਣੀ ਉਹੀ ਲੇਕ ਚੋਂ ਆਉਂਦਾਗਾ ਜਿਹੜੀ ਲੇਕ ਤੇ ਆਪਾਂ ਜਾਣ ਨੂੰ ਕਹਿੰਦੇ ਸੀਗੇ ਵੀ ਜਿੱਥੇ ਹਨੇਰਾ ਹੋ ਜਾਊਗਾ। ਹਨੇਰਾ ਤਾਂ ਹੁਣ ਵੀ ਹੋ ਗਿਆ ਗਾ। ਜਿਹੜਾ ਇਹ ਪਾਣੀ ਆਉਂਦਾ ਇਹ ਉਸੇ ਲੇਕ ਦੇ ਵਿੱਚੋਂ ਆਉਂਦਾ ਗਾ। ਤੇ ਸੋਹਣਾ ਲੱਗ ਰਿਹਾ ਜੀ ਇੱਥੋਂ ਦਾ ਮਾਹੌਲ। ਤੇ ਰਾਜਸਥਾਨ ਵੀ ਕੋਈ ਭਾਈ ਬਾਹਰ ਨਾਲੋਂ ਘੱਟ ਨਹੀਂ ਆ। ਇਧਰਲੇ ਪਾਸੇ ਨਜ਼ਰ ਮਾਰੀ ਤਾਂ ਇਧਰਲੇ ਪਾਸੇ ਵੀ ਬਹੁਤ ਇੱਕ ਅਲੱਗ ਤਰ੍ਹਾਂ ਦੀ ਗੱਲਬਾਤ ਹੀ ਆ। ਚਿੱਤ ਤਾਂ ਕਰਦਾ ਵੀ ਭਾਈ ਰਾਜਸਥਾਨ ਪੂਰਾ ਦੇਖ ਕੇ ਜਾਈਏ, ਹਨਾ। ਤੇ ਚਲੋ ਰਾਜਸਥਾਨ ਦੇਖਣ ਵਾਸਤੇ ਆਪਾਂ ਨੂੰ ਇੱਕ ਜਾਂ ਇੱਕ ਤਾਂ ਥੋੜਾ ਹੋ ਗਿਆ, ਢਾਈ ਤੋਂ ਤਿੰਨ ਮਹੀਨੇ ਜਿਹੜੇ ਆਪਣੇ ਰਾਜਸਥਾਨ ਟਕਾ ਕੇ ਘੁੰਮੇ ਜਾਣ ਤੇ ਉਹ ਬਾਹਲੀ ਵਧੀਆ ਗੱਲ ਆ ਜੀ, ਕਿਉਂਕਿ ਰਾਜਸਥਾਨ ਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਗਾ। ਤੇ ਆਪਾਂ ਟਕਾ ਟਕਾ ਕੇ ਦੇਖਾਂਗੇ। ਤੇ ਆਪਾਂ ਕਿਹੜਾ ਆਹ ਹੁਣ ਟੂਰ ਖਤਮ ਕਰਕੇ ਘਰੇ ਚੱਲਾਂਗੇ। ਘਰੇ ਜਿੰਨੇ ਦਿਨ ਲੱਗੇ ਆਪਣੇ ਘਰੇ ਲਾ ਕੇ, ਤੇ ਅਗਲਾ ਜਿਹੜਾ ਟੂਰ ਹੋਊਗਾ ਜੀ ਉਹ ਆਪਾਂ ਦੇਖਾਂਗੇ ਰਾਜਸਥਾਨ ਜਾਂ ਉਧਰ ਅਸਾਮ ਵੱਲ ਦੇਖਾਂਗੇ ਜੀ। ਜਿੱਧਰ ਜੇ ਆਪਾਂ ਨੂੰ ਠੀਕ ਲੱਗਿਆ ਹੋਇਆ ਸੀ ਉਧਰ ਉਧਰ ਦੇਖਾਂਗੇ ਆਪਾਂ। ਤੇ ਤੁਸੀਂ ਬਲੌਗ ਦੇਖਣੇ ਨਾ ਬੰਦ ਕਰਿਓ ਜੀ, ਕਿਉਂਕਿ ਘਰ ਵਾਲੇ ਬਲੌਗ ਵੀ ਆਪਾਂ ਜਾ ਕੇ ਪਾਵਾਂਗੇ। ਤੇ ਚੱਲਦੇ ਹਾਂ ਜੀ ਆਪਾਂ ਅੱਗੇ ਵੱਲ ਨੂੰ। ਜੇ ਇਸ ਪਿੰਡ ਦੀ ਗੱਲ ਕਰੀਏ ਜੀ ਤੇ ਪਿੰਡ ਦਾ ਨਾਮ ਹੈਗਾ ਜੀ ਇੰਦਰਗੜ੍ਹ। ਇਹ ਉਹੀ ਪਿੰਡ ਆ ਜੀ ਜਿਹੜੇ ਆਪਾਂ ਪਿੱਛੇ ਕਿਲ੍ਹਾ ਦੇਖਿਆ ਗਾ, ਤੇ ਕਿਲ੍ਹਾ ਹੁਣ ਵੀ ਦਿਖ ਰਿਹਾ ਗਾ। ਇਹ ਘਰਾਂ ਦੇ ਉੱਪਰਲੀ ਸਾਈਡ ਹੀ ਕਿਲ੍ਹਾ ਪੈ ਜਾਂਦਾ ਗਾ ਜੀ। ਤੇ ਜ਼ਿਆਦਾ ਹਨੇਰਾ ਨਾ ਕਰੀਏ ਇੱਥੇ, ਤੇ ਵਧੀਆ ਅੱਗੇ ਵੱਲ ਨੂੰ। ਜਗ੍ਹਾ ਕੋਈ ਰਹਿਣ ਲਈ ਪਿੱਛੇ ਮਿਲੀ ਨਹੀਂ ਸੀਗੀ, ਤੇ ਜਿਹੜਾ ਪਹਾੜੀ ਇਲਾਕਾ ਸੀਗਾ ਉਹ ਵੀ ਆਪਾਂ ਸਾਰਾ ਕੱਢਤਾ ਗਾ ਜੀ। ਬਸ ਬਾਈ ਕਹਿੰਦੇ ਡੇਢ ਕਿਲੋਮੀਟਰ ਜਾਂ ਇੱਕ ਕਿਲੋਮੀਟਰ ਦੀ ਦੂਰੀ ਤੱਕ ਤੁਹਾਨੂੰ ਆਹ ਪਹਾੜ ਦੇਖਣਗੇ, ਉਦੋਂ ਬਾਅਦ ਚ ਜਿਹੜਾ ਰਸਤਾ ਪਲੇਨ ਆ ਜਾਊਗਾ। ਰਾਹ ਸੋਹਣਾ ਸੀਗਾ ਪਰ ਰਾਤ ਨੂੰ ਖਤਰਨਾਕ ਵੀ ਸੀਗਾ ਭਾਈ। ਜੇ ਕਿਤੇ ਆਪਾਂ ਪਿੱਛੇ ਥੋੜਾ ਹਨੇਰਾ ਹੋ ਜਾਂਦਾ ਤੇ ਫਿਰ ਕੰਮ ਔਖਾ ਹੋ ਜਾਣਾ ਸੀ, ਕਿਉਂਕਿ ਰਹਿਣ ਲਈ ਜਗ੍ਹਾ ਵੀ ਨਹੀਂ ਮਿਲਣੀ ਸੀਗੀ ਤੇ ਰਾਹ ਵੀ ਸਾਰਾ ਡਰਾਵਣਾ ਜਾਗਾ। ਬਸ ਇੱਕ ਕਿਲੋਮੀਟਰ ਅੱਗੇ ਜਾ ਕੇ ਭਾਈ ਪਲੇਨ ਰਾਹ ਆ ਜਾਊਗਾ, ਵਧੀਆ ਸਾਈਕਲ ਚੱਲਣਗੇ ਉੱਤੇ ਤੇ ਵਧੀਆ ਆਸੇ-ਪਾਸੇ ਰੌਣਕ ਵੀ ਹੋਊਗੀ। ਪਹਾੜੀ ਇਲਾਕਾ ਆਪਾਂ ਪਿੱਛੇ ਸਾਰਾ ਕੱਢ ਆਏ ਜੀ, ਤੇ ਅੱਗੇ ਆਏ ਆ, ਅੱਗੇ ਇੱਕ ਟੋਲ ਪਲਾਜ਼ਾ ਆਇਆ ਸੀਗਾ ਤੇ ਟਰੱਕ ਟਰੁੱਕ ਬੜੇ ਖੜੇ ਆ ਜੀ ਇੱਥੇ। ਉਸ ਰੋਡ ਤੇ ਜ਼ਿਆਦਾਤਰ ਟਰੱਕ ਹੀ ਜਾਂਦੇ ਆ ਜੀ। ਟਰੱਕ ਆਪਾਂ ਪਹਿਲਾਂ ਵੀ ਕਾਫੀ ਮਾਤਰਾ ਦੇ ਵਿੱਚ ਦੇਖੇ ਹੋਏ ਆ ਜੀ ਉਸ ਰੋਡ ਤੇ। ਤੇ ਹੁਣ ਅੱਗੇ ਪਲੇਨ ਰੋਡ ਆ ਗਿਆ ਸਾਰਾ ਜੀ।
ਜਿਹੜੀ ਜਗ੍ਹਾ ਤੇ ਆਪਾਂ ਜਾਣਾ ਸੀਗਾ ਜੀ, ਉੱਥੇ ਆਪਾਂ ਪਹੁੰਚੇ ਤਾਂ ਨਹੀਂ, ਉਹ ਆਪਣੇ ਤੋਂ ਹਜੇ ਪਿਆ ਹੈਗਾ ਜੀ ਵੀਹ ਕਿਲੋਮੀਟਰ। ਆਪਾਂ ਅੱਜ ਜਾਣਾ ਸੀਗਾ ਮੱਧਿਆਪੁਰਮ, ਉੱਥੇ ਤੱਕ ਪਹੁੰਚਿਆ ਨਹੀਂ ਗਿਆ, ਹਨੇਰਾ ਜ਼ਿਆਦਾ ਹੋ ਗਿਆ ਸੀ ਬਾਈ, ਤੇ ਇੱਕ ਇਸ ਸੜਕ ਦੇ ਉੱਪਰ ਲਾਈਟਾਂ ਲੂਟਾਂ ਹੈ ਨਹੀਂ ਗੀਆਂ, ਤਾਂ ਕਰਕੇ ਇਹ ਸੜਕ ਵੀ ਸਿੰਗਲ ਹੀ ਆ, ਤਾਂ ਕਰਕੇ ਫਿਰ ਬਾਈ ਜਾਣ ਨੂੰ ਚਿੱਤ ਨਹੀਂ ਕੀਤਾ, ਕਿਉਂਕਿ ਟਰੱਕ ਵੀ ਬਾਹਲੀ ਤੇਜ਼ੀ ਨਾਲ ਆਉਂਦੇ ਆ ਤੇ ਆਪਣੇ ਕੋਲੇ ਫਿਰ ਉਹੋ ਜਿਹੀ ਸੁਵਿਧਾ ਹੈ ਨਹੀਂ ਗੀ, ਤੇ ਤਾਂ ਕਰਕੇ ਭਾਈ ਆਪਾਂ ਇੱਧਰ ਹੀ ਬ੍ਰੇਕ ਮਾਰ ਲਿਆ। ਹੋਟਲ ਸੀਗਾ ਇੱਧਰ ਤੇ ਬਾਈ ਨਾਲ ਗੱਲ ਕੀਤੀ ਸੀਗੀ ਇੱਧਰ ਜੀ, ਬਾਈ ਕਹਿੰਦੇ ਕੋਈ ਚੱਕਰ ਨਹੀਂ, ਰਹਿ ਲਓ ਕਹਿੰਦਾ। ਤੇ ਇਸ ਪਿੰਡ ਦਾ ਨਾਮ ਹੈਗਾ ਜੀ, ਆ ਉੱਪਰ ਲਿਖਿਆ ਹੀ ਹੋਏਗਾ, ਬੇਲਣਗੰਜ, ਤੇ ਇਹ ਬੂੰਦੀ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਹੈਗਾ ਜੀ। ਇਧਰਲੇ ਪਾਸੇ ਕਰਕੇ ਆਪਣੇ ਟੈਂਟ ਲਾ ਲਏ ਜੀ। ਅੱਜ ਦੀ ਰਾਤ ਆਪਣੀ ਇਸ ਢਾਬੇ ਤੇ ਨਿਕਲੂਗੀ ਜੀ। ਇੱਧਰ ਜੇ ਲਾਇਆ ਟੈਂਟ ਜੀ। ਬਾਈ ਤਾਂ ਕਹਿੰਦਾ ਸੀ ਮੰਜਿਆਂ ਤੇ ਪੈ ਜਾਓ, ਪਰ ਮੰਜਿਆਂ ਤੇ ਭਾਈ ਆਪਾਂ ਨੂੰ ਠੰਡ ਲੱਗੂਗੀ, ਤੇ ਬਾਈ ਨੇ ਤਾਂ ਆਪਾਂ ਨੂੰ ਜੁੱਲੀ ਬਿਸਤਰੇ ਵੀ ਕੱਢ ਕੇ ਦੇਤੇ ਸੀਗੇ, ਕਹਿੰਦੇ ਭਾਈ ਇਹਨਾਂ 'ਚ ਪੈ ਜਾਓ, ਪਰ ਇਹ ਮੂੰਹ ਕਿੱਥੇ ਮੰਨਦੇ, ਕਹਿੰਦਾ ਅਸੀਂ ਟੈਂਟ ਦੇ ਵਿੱਚ ਹੀ ਪਾਵਾਂਗੇ।
ਬਾਹਰ ਠੰਡ ਲੱਗਦੀ ਵੀਰੇ।
ਬਾਹਰ ਠੰਡ ਲੱਗਦੀ ਹੈ ਜੀ। ਬਿਲਕੁਲ, ਮੈਂ ਤਾਂ ਆਪ ਵੀ ਕਹੀ ਜਾਂਦਾ ਜੀ, ਠੰਡ ਲੱਗਦੀ ਹੈ। ਤੇ ਵੀਡੀਓ ਦੀ ਐਡਿਟ ਕਰਦੇ ਹੁਣ ਬੈਠ ਕੇ ਜੀ ਠੰਡੇ ਜੇ ਮਤੇ ਨਾਲ, ਤੇ ਉਸ ਤੋਂ ਬਾਅਦ ਜਪ ਕੇ ਵਾਹਿਗੁਰੂ ਵਾਹਿਗੁਰੂ ਪੈ ਜਾਂਗੇ ਜੀ, ਤੇ ਸਵੇਰੇ ਆਪਣੇ ਫਿਰ ਜਿਹੜਾ ਸਫ਼ਰ ਸ਼ੁਰੂ ਹੋ ਜਾਊਗਾ। ਵੜ ਕੇ ਪੈ ਗਏ ਜੀ ਆਪਾਂ ਟੈਂਟ ਦੇ ਵਿੱਚ, ਤੇ ਅੱਜ ਇੱਕ ਮੈਰਿਜ ਐਨਵਰਸਰੀ ਆ ਜੀ ਇੰਦੌਰ ਵਾਲੇ ਬਾਈਆਂ ਦੀ, ਜਿਨ੍ਹਾਂ ਨੂੰ ਆਪਾਂ ਮਿਲ ਕੇ ਵੀ ਆਏ ਸੀਗੇ, ਜਿਹੜੇ ਆਪ ਸਾਈਕਲਿੰਗ ਕਰਦੇ ਸੀਗੇ ਜੀ। ਤੇ ਨਾਮ ਸੀਗਾ ਜੀ ਉਹਨਾਂ ਦਾ ਬਲਵਿੰਦਰ ਸਿੰਘ, ਤੇ ਮਾਤਾ ਜੀ ਦਾ ਨਾਮ ਸੀਗਾ ਜੀ ਮਨਜੀਤ ਕੌਰ। ਤੇ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ, ਪਰਿਵਾਰ ਨੂੰ ਐਦਾਂ ਹੀ ਹੱਸਦਾ ਵਸਦਾ ਰੱਖੇ ਤੇ ਰੱਬ ਮਿਹਰਾਂ ਭਰਿਆ ਹੱਥ ਰੱਖੇ ਜੀ ਸਾਰੇ ਪਰਿਵਾਰ ਤੇ। ਤੇ ਇੱਕ ਹੋਰ ਬਾਈ ਦਾ ਜਨਮ ਦਿਨ ਆ ਜੀ ਅੱਜ, ਤੇ ਬਾਈ ਜੀ ਹੈਗੇ ਲੰਡਨ ਤੋਂ, ਤੇ ਬਾਈ ਜੀ ਦਾ ਨਾਮ ਹੈਗਾ ਗੁਰਜੀਤ ਸਿੰਘ। ਤੇ ਬਾਈ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।